ਅੱਜ ਅਸੀਂ ਕਬੱਡੀ ਪਿੰਡ ਦੇ ਵਿੱਚ ਕੀਰਤਨ ਕਰਨ ਵਾਸਤੇ ਆਏ ਹਾਂ। ਸਾਨੂੰ ਇੱਥੇ ਪਿਆਰ ਸਹਿਤ ਪਰਿਵਾਰ ਵੱਲੋਂ ਬੁਲਾਇਆ ਗਿਆ। ਜਦੋਂ ਅਸੀਂ ਕੀਰਤਨ ਦੀ ਸਮਾਪਤੀ ਕੀਤੀ, ਉਦੋਂ ਬਾਅਦ ਦੇ ਵਿੱਚ ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ ਉਹਨਾਂ ਨੇ ਸਾਡੇ ਜਿਹੜੇ ਪੈਸੇ ਮਾਇਆ ਵਾਲੇ ਉਹ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੇ ਹੈ, ਉਹ ਬਣਾ ਦਿੱਤੇ ਹੈ, ਪਾਤੇ ਹੈ।
ਸਾਨੂੰ ਵੀ ਸਾਰੀ ਗੱਲ ਕਰਨੀ ਆਉਂਦੀ ਆ। ਪਹਿਲਾਂ ਉਹਨਾਂ ਗੱਲ ਕਰੋ, ਫੇਰ ਬਣਾਓ ਵੀਡੀਓ। ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ, ਪਹਿਲਾਂ ਗੱਲ ਕਰੋ, ਪਹਿਲਾਂ ਗੱਲ ਕਰੋ ਜਾ ਕੇ।
ਬਾਈ ਕੌਣ ਹੈ ਯਾਰ ਹਾਕਮ?
ਕੌਣ ਹੈ? ਰਾਮ ਰਾਮ। ਤਮਾਸ਼ਾ ਕਰੀ ਜਾਂਦਾ, ਮੈਂ ਕਿੱਦਾਂ ਮੂੰਹ ਦੇਖਦਾ ਮੈਂ। ਉਹਨੇ ਪਹਿਲਾਂ ਗੱਲ ਕਰੋ,
ਉਹਦੇ ਕਰੋ, ਉਹ ਜਿਹਨੇ ਸੱਦਿਆ ਤੈਨੂੰ ਉਹਨੂੰ ਨਹੀਂ, ਓਏ ਮੇਰਾ ਗੱਲ ਸਿਰ ਚੜੀ।
ਹੱਥ
ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ।
ਹੱਥ ਕਿਵੇਂ ਨਹੀਂ ਪਾਉਣਾ ਤੇਰੇ? ਬੁਲਾਮ ਓਏ।
ਬਾਬਾ ਜੀ, ਗੱਲ ਸੁਣੋ, ਗੱਲ ਬਹੁਤ ਵੱਧ ਜਾਣੀ ਆ, ਤੁਹਾਨੂੰ ਦੱਸਦਾ।
ਇਹਨਾਂ ਦਾ ਹੱਕ ਨਹੀਂ ਸੀਗਾ, ਇਹਨਾਂ ਦਾ ਹੱਕ ਨਹੀਂ ਸੀਗਾ।
ਬਹਿ ਕੇ ਗੱਲ ਕਰ ਲਓ, ਆਹ ਬਹਿ ਕੇ ਗੱਲ।
ਚਲੋ ਮਾਰੋ ਇਹਨਾਂ ਦਾ ਵੀਡੀਓ ਬਣਾਓ। ਧੱਕੇ ਮਾਰਦੇ ਆ। ਸੰਗਤ ਦੇ ਵਿੱਚ ਧੱਕੇ ਮਾਰਿਆ ਬੰਦਿਆਂ ਨੇ, ਗੁਰਦੁਆਰੇ ਚੋਂ ਧੱਕੇ ਮਾਰਦੇ ਨੇ ਬੰਦੇ। ਆ ਕਮੇਟੀ ਵਾਲੇ ਬਹੁਤ ਮਾੜਾ ਕਰ ਰਹੇ ਨੇ ਇਹ।
ਚੱਲ ਕੋਈ ਨਹੀਂ, ਮੇਰੇ ਕੋਲ ਲਓ ਜਿਹੜਾ।
ਬਹੁਤ ਮਾੜਾ। ਹਾਂ, ਸੰਗਤ ਦੇ ਵਿੱਚੋਂ ਧੱਕੇ ਮਾਰ ਰਹੇ ਨੇ, ਸਾਨੂੰ ਧੱਕੇ ਮਾਰ ਰਹੇ ਨੇ। ਹਾਂ, ਨਾਲੇ ਆਪ ਖਾਂਦੇ ਨੇ। ਇਹ ਬਹੁਤ ਜਿਹੜਾ ਹੈ ਇਹਨਾਂ ਨੇ ਅੱਜ ਮਾੜਾ ਕੀਤਾ ਕਬੱਡੀ ਪਿੰਡ ਦੇ ਵਿੱਚ। ਇਹ ਨਹਿਰ ਵਾਲਾ ਗੁਰਦੁਆਰਾ ਸ਼ਹੀਦਾਂ ਦਾ ਸਥਾਨ ਹੈ ਔਰ ਇਹਨਾਂ ਨੇ ਸਾਡੇ ਸਿੰਘਾਂ ਨੂੰ ਵੀ ਧੱਕੇ ਮਾਰੇ, ਰੌਲਾ ਪਾਇਆ, ਮਾ- ਮਾਇਆ ਚੱਕ ਕੇ ਗੋਲਕ ਦੇ ਵਿੱਚ ਪਾਈ। ਔਰ ਅਸੀਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਪਤਾ ਲੱਗੇ ਵੱਧ ਤੋਂ ਵੱਧ ਸੰਗਤਾਂ ਨੂੰ, ਇਹਨਾਂ ਦਾ ਪਤਾ ਲੱਗੇ ਪਿੰਡ ਵਾਲਿਆਂ ਦਾ ਵੀ ਇਹਨਾਂ ਨੇ ਜਿਹੜਾ ਧੱਕਾ ਕੀਤਾ ਸਾਡੇ ਨਾਲ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਬਾਰ-ਬਾਰ ਸੰਗਤ ਨੂੰ, ਜਿੰਨੀ ਜਿੰਨੀ ਵੀ ਸੰਗਤ ਆ ਸਾਰੀ ਪਤਾ ਲੱਗੇ ਲੋਕਾਂ ਨੂੰ, ਜਿੰਨੇ ਵੀ ਸੰਗਤ ਹੈ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਕਿ ਜਿਹੜੀ ਹੈ ਇਹ ਸਾਰੀ ਸੰਗਤ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਪਿੰਡ ਦੇ ਵਿੱਚ ਪਤਾ ਲੱਗੇ ਜਿਹੜਾ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਔਰ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਪਿੰਡਾਂ ਦੇ ਵਿੱਚੋਂ ਕਿਸੇ ਦੇ ਵਿੱਚ ਪੈਸੇ ਚੱਕਣ ਦਾ, ਮਤਲਬ ਕੋਈ ਨਹੀਂ ਹੈਗਾ ਕਿਸੇ ਦਾ ਵੀ ਇਹ ਪੌਣ ਚੱਕ ਕੇ ਆਪਦੀ ਗੋਲਕ ਦੇ ਵਿੱਚ ਪਾ ਦੇਣ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਸਾਨੂੰ ਬੁਲਾਇਆ ਜਾਂਦਾ ਸੀ ਤਾਂ ਆਉਨੇ ਆ, ਅਸੀਂ ਬਿਨਾਂ ਬੁਲਾਏ ਤੇ ਨਹੀਂ ਜਾਂਦੇ ਕਿਸੇ ਦੇ। ਤੇ ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੀ ਵੀਡੀਓ। ਅੱਜ ਅਸੀਂ ਕਬੱਡੀ ਪਿੰਡ ਦੇ ਵਿੱਚ ਕੀਰਤਨ ਕਰਨ ਵਾਸਤੇ ਆਏ ਹਾਂ। ਸਾਨੂੰ ਇੱਥੇ ਪਿਆਰ ਸਹਿਤ ਪਰਿਵਾਰ ਵੱਲੋਂ ਬੁਲਾਇਆ ਗਿਆ। ਜਦੋਂ ਅਸੀਂ ਕੀਰਤਨ ਦੀ ਸਮਾਪਤੀ ਕੀਤੀ, ਉਦੋਂ ਬਾਅਦ ਦੇ ਵਿੱਚ ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ ਉਹਨਾਂ ਨੇ ਸਾਡੇ ਜਿਹੜੇ ਪੈਸੇ ਮਾਇਆ ਵਾਲੇ ਉਹ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੇ ਹੈ, ਉਹ ਬਣਾ ਦਿੱਤੇ ਹੈ, ਪਾਤੇ ਹੈ।
ਸਾਨੂੰ ਵੀ ਸਾਰੀ ਗੱਲ ਕਰਨੀ ਆਉਂਦੀ ਆ। ਪਹਿਲਾਂ ਉਹਨਾਂ ਗੱਲ ਕਰੋ, ਫੇਰ ਬਣਾਓ ਵੀਡੀਓ। ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ, ਪਹਿਲਾਂ ਗੱਲ ਕਰੋ, ਪਹਿਲਾਂ ਗੱਲ ਕਰੋ ਜਾ ਕੇ।
ਬਾਈ ਕੌਣ ਹੈ ਯਾਰ ਹਾਕਮ?
ਕੌਣ ਹੈ? ਰਾਮ ਰਾਮ। ਤਮਾਸ਼ਾ ਕਰੀ ਜਾਂਦਾ, ਮੈਂ ਕਿੱਦਾਂ ਮੂੰਹ ਦੇਖਦਾ ਮੈਂ। ਉਹਨੇ ਪਹਿਲਾਂ ਗੱਲ ਕਰੋ,
ਉਹਦੇ ਕਰੋ, ਉਹ ਜਿਹਨੇ ਸੱਦਿਆ ਤੈਨੂੰ ਉਹਨੂੰ ਨਹੀਂ, ਓਏ ਮੇਰਾ ਗੱਲ ਸਿਰ ਚੜੀ।
ਹੱਥ
ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ।
ਹੱਥ ਕਿਵੇਂ ਨਹੀਂ ਪਾਉਣਾ ਤੇਰੇ? ਬੁਲਾਮ ਓਏ।
ਬਾਬਾ ਜੀ, ਗੱਲ ਸੁਣੋ, ਗੱਲ ਬਹੁਤ ਵੱਧ ਜਾਣੀ ਆ, ਤੁਹਾਨੂੰ ਦੱਸਦਾ।
ਇਹਨਾਂ ਦਾ ਹੱਕ ਨਹੀਂ ਸੀਗਾ, ਇਹਨਾਂ ਦਾ ਹੱਕ ਨਹੀਂ ਸੀਗਾ।
ਬਹਿ ਕੇ ਗੱਲ ਕਰ ਲਓ, ਆਹ ਬਹਿ ਕੇ ਗੱਲ।
ਚਲੋ ਮਾਰੋ ਇਹਨਾਂ ਦਾ ਵੀਡੀਓ ਬਣਾਓ। ਧੱਕੇ ਮਾਰਦੇ ਆ।
ਸੰਗਤ ਦੇ ਵਿੱਚ ਧੱਕੇ ਮਾਰਿਆ ਬੰਦਿਆਂ ਨੇ, ਗੁਰਦੁਆਰੇ ਚੋਂ ਧੱਕੇ ਮਾਰਦੇ ਨੇ ਬੰਦੇ। ਆ ਕਮੇਟੀ ਵਾਲੇ ਬਹੁਤ ਮਾੜਾ ਕਰ ਰਹੇ ਨੇ ਇਹ।
ਚੱਲ ਕੋਈ ਨਹੀਂ, ਤੁਸੀਂ ਮੇਰੇ ਕੋਲ ਲਓ ਜਿਹੜਾ।
ਬਹੁਤ ਮਾੜਾ। ਹਾਂ।
ਆ ਜਾਓ ਮੈਨੂੰ।
ਸੰਗਤ ਦੇ ਵਿੱਚੋਂ ਧੱਕੇ ਮਾਰ ਰਹੇ ਨੇ, ਸਾਨੂੰ ਧੱਕੇ ਮਾਰ ਰਹੇ ਨੇ। ਹਾਂ।
ਵਾਲੇ ਆਪ ਖਾਂਦੇ ਨੇ।
ਇਹ ਬਹੁਤ ਜਿਹੜਾ ਹੈ ਇਹਨਾਂ ਨੇ ਅੱਜ ਮਾੜਾ ਕੀਤਾ ਕਬੱਡੀ ਪਿੰਡ ਦੇ ਵਿੱਚ। ਇਹ ਨਹਿਰ ਵਾਲਾ ਗੁਰਦੁਆਰਾ ਸ਼ਹੀਦਾਂ ਦਾ ਸਥਾਨ ਹੈ ਔਰ ਇਹਨਾਂ ਨੇ ਸਾਡੇ ਸਿੰਘਾਂ ਨੂੰ ਵੀ ਧੱਕੇ ਮਾਰੇ, ਰੌਲਾ ਪਾਇਆ, ਮਾ- ਮਾਇਆ ਚੱਕ ਕੇ ਗੋਲਕ ਦੇ ਵਿੱਚ ਪਾਈ। ਔਰ ਅਸੀਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਪਤਾ ਲੱਗੇ ਵੱਧ ਤੋਂ ਵੱਧ ਸੰਗਤਾਂ ਨੂੰ, ਇਹਨਾਂ ਦਾ ਪਤਾ ਲੱਗੇ ਪਿੰਡ ਵਾਲਿਆਂ ਦਾ ਵੀ ਇਹਨਾਂ ਨੇ ਜਿਹੜਾ ਧੱਕਾ ਕੀਤਾ ਸਾਡੇ ਨਾਲ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਬਾਰ-ਬਾਰ ਸੰਗਤ ਨੂੰ, ਜਿੰਨੀ ਜਿੰਨੀ ਵੀ ਸੰਗਤ ਆ ਸਾਰੀ ਪਤਾ ਲੱਗੇ ਲੋਕਾਂ ਨੂੰ, ਜਿੰਨੇ ਵੀ ਸੰਗਤ ਹੈ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਕਿ ਜਿਹੜੀ ਹੈ ਇਹ ਸਾਰੀ ਸੰਗਤ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਪਿੰਡ ਦੇ ਵਿੱਚ ਪਤਾ ਲੱਗੇ ਜਿਹੜਾ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਔਰ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਪਿੰਡਾਂ ਦੇ ਵਿੱਚੋਂ ਕਿਸੇ ਦੇ ਵਿੱਚ ਪੈਸੇ ਚੱਕਣ ਦਾ, ਮਤਲਬ ਕੋਈ ਨਹੀਂ ਹੈਗਾ ਕਿਸੇ ਦਾ ਵੀ ਇਹ ਪੌਣ ਚੱਕ ਕੇ ਆਪਦੀ ਗੋਲਕ ਦੇ ਵਿੱਚ ਪਾ ਦੇਣ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਸਾਨੂੰ ਬੁਲਾਇਆ ਜਾਂਦਾ ਸੀ ਤਾਂ ਆਉਨੇ ਆ, ਅਸੀਂ ਬਿਨਾਂ ਬੁਲਾਏ ਤੇ ਨਹੀਂ ਜਾਂਦੇ ਕਿਸੇ ਦੇ। ਤੇ ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੀ ਵੀਡੀਓ।